baba budha ji di sakhi, ਸਤਿਗੁਰ ਜੀ ਦੇ ਚਰਨਾਂ 'ਚ ਰਹਿਣਾ। ਵਾਹਿਗੁਰੂ ਜੀਓ, ਸਤਿਗੁਰੂ ਨਾਨਕ ਦੇਵ ਜੀ ਕਰਤਾਰਪੁਰ ਰਾਵੀ ਰਹਿੰਦੇ ਸਨ। ਉੱਥੇ ਡੇਰਾ ਕਾਇਮ ਕੀਤਾ। ਸਿੱਖ ਆਉਂਦੇ, ਦੀਵਾਨ ਲੱਗਦੇ ਤੇ ਸੇਵਾ ਨਾਮ ਬਾਣੀ ਦਾ ਪ੍ਰਵਾਹ ਚੱਲਦਾ। ਭਾਈ ਬੂੜਾ, ਜਿਸ ਨੂੰ ਬੁੱਢਾ ਜੀ ਦਾ ਨਾਮ ਮਿਲ ਗਿਆ ਸੀ, ਘਰ ਦੇ ਧੰਦਿਆਂ ਦਾ ਤਿਆਗ ਕਰਕੇ ਕਰਤਾਰਪੁਰ ਅੱਪੜ ਗਏ। ਮਾਂ-ਬਾਪ ਨੂੰ ਆਖ ਦਿੱਤਾ, ਮੈਂ ਹੁਣ ਸਤਿਗੁਰ ਜੋਗਾ। ਗੁਰੂ ਘਰ ਦੇ ਵਿੱਚ ਪੁੱਜ ਕੇ ਉਹਨਾਂ ਨੇ ਹਉਮੈ ਤਿਆਗੀ, ਉਹਨਾਂ ਨੇ ਸਭ ਕੁਝ ਪਾ ਲਿਆ, ਜਨਮ ਮਰਨ ਸਵਾਰ ਲਿਆ। ਬਾਬਾ ਬੁੱਢਾ ਜੀ ਕਰਤਾਰਪੁਰ ਜਾ ਕੇ ਸੇਵਾ ਕਰਨ ਲੱਗੇ। ਸੇਵਾ ਵੀ ਕਰਨ ਘਾਲ ਵਾਲੀ, ਝਾੜੂ ਦਿੰਦੇ, ਲੇਪਨ ਕਰਦੇ, ਪੱਖਾ ਝੱਲਦੇ, ਬਸਤਰ ਧੋਂਦੇ, ਲੰਗਰ ਦੀ ਸੇਵਾ ਕਰਨ ਦੇ ਨਾਲ ਘਾਹ ਖੋਤ ਕੇ ਸਤਿਗੁਰੂ ਜੀ ਦੇ ਡੰਗਰਾਂ ਨੂੰ ਪਾਉਂਦੇ। ਉਹ ਇੱਕ ਰਸ ਨਿਰਮਾਣ ਸੇਵਾ ਕਰਦੇ ਰਹੇ। ਉਸੇ ਤਰ੍ਹਾਂ ਜਿਵੇਂ ਸਿੱਖੀ ਦੇ ਰਸੀਏ ਕਰਤਾਰ ਦੇ ਖੋਜੀ ਸਿੱਖ ਕਰਦੇ ਰਹੇ। ਗੁਰੂ ਘਰ ਦੀ ਪੜ੍ਹਾਈ ਤਾਂ ਇਹੋ ਹੈ ਜੋ ਸਰਬ ਪ੍ਰਕਾਰ ਕਰਕੇ ਅਟੂਟ ਨਿਸ਼ਕਾਮ ਸਰੀਰ ਦੇ ਦੁਆਰਾ ਸਤਿਗੁਰਾਂ ਤੇ ਸਿੱਖੀ ਦੀ ਸੇਵਾ ਕਰਨੀ ਤੇ ਹਉਮੈ ਢਹਿਣ ਦਾ ਤਿਆਗ ਕਰਨਾ, ਮਨ ਕਰਕੇ ਸਵਾਸ ਸਵਾਸ ਨਾਮ ਜਪਣਾ, ਦੂਈ ਤੇ ਭਰਮ ਨੂੰ ਨਸ਼ਟ ਕਰਨਾ, ਪ੍ਰਾਣੀ ਮਾਤਰ ਨੂੰ ਇੱਕ ਸਮਾਨ ਜਾਣਨਾ। ਜੋ ਦਿਸੇ ਗੁਰ ਸਿੱਖੜਾ ਤਿਸ ਨਿਵ ਨਿਵ ਲਾਗਿਓ ਪਾਏ ਜੀਉ ਦੇ ਵਾਕ ਉੱਤੇ ਅਮਲ ਕਰਨਾ। ਐਸੀ ਸੇਵਾ ਰਾਹੀਂ ਸਿੱਖ ਪਰਮ ਧਰਮ ਬ੍ਰਹਮ ਗਿਆਨ ਦੀ ਪ੍ਰਾਪਤੀ ਕਰਦਾ ਹੈ। ਬਾਬਾ ਬੁੱਢਾ ਜੀ ਸੇਵਾ ਕਰਨ ਲੱਗੇ, ਐਸੇ ਸੇਵਾ 'ਚ ਲੱਗੇ ਕਿ ਉਹਨਾਂ ਨੂੰ ਖਾਣਾ ਪੀਣਾ ਤੇ ਸੌਣਾ ਭੁੱਲ ਗਿਆ। ਚੌਵੀ ਘੰਟੇ ਨਾਮ ਜਪਣ, ਗੁਰਬਾਣੀ ਦੇ ਸੁਣਨ ਜਾਂ ਸੇਵਾ ਕਰਨ ਦੇ ਵਿੱਚ ਹੀ ਸੁੱਖ ਸ਼ਾਂਤੀ ਅਨੁਭਵ ਕਰਨ ਲੱਗੇ। ਸਤਿਗੁਰੂ ਨਾਨਕ ਦੇਵ ਜੀ ਧਰਮ ਪ੍ਰਚਾਰ ਦੀ ਫੇਰੀ ਤੇ ਚਲੇ ਗਏ ਤਾਂ ਬਾਬਾ ਜੀ ਮਾਤਾ ਸੁਲੱਖਣੀ ਜੀ ਦੇ ਕੋਲ ਰਹਿ ਗਏ। ਬਾਬਾ ਸ੍ਰੀ ਚੰਦ ਤੇ ਬਾਬਾ ਲਖਮੀ ਚੰਦ ਜੀ ਦੀ ਸੇਵਾ ਕਰਨ ਲੱਗੇ। ਆਯੂ ਭਾਵੇਂ ਉਸ ਵੇਲੇ ਮਸਾਂ ਤੇਰਾਂ ਸਾਲ ਦੀ ਸੀ, ਪਰ ਕੰਮ ਗੁਰਮੁਖ ਬੁੱਢਿਆਂ ਸਿਆਣਿਆਂ ਵਾਲੇ ਕਰਦੇ ਸਨ। ਹਰ ਪਾਸੇ ਆਪ ਦੀ ਸ਼ੋਭਾ ਹੁੰਦੀ ਰਹੀ।